ਇਹ ਪੰਤਾਲੀ ਹਜ਼ਾਰ ਰੁਪਏ
ਤੇ ਲਓ ਜੀ, ਫੋਨ ਆਪਾਂ ਲੈ ਲਿਆ ਤੇ ਇਧਰ ਬਾਈ ਲੱਗ ਗਿਆ ਗਾਰਡ ਲਾਣ। ਕਿਵੇਂ ਆ ਜੀ ਬਾੜ ਸਾਹਿਬ?
ਉਹ ਖਾਣ ਹੀ ਕਰਾਉਂਗੇ।
ਦੇਖ ਰਹੇ ਆ, ਕਰ ਰਹੇ ਆ ਜੀ ਗੱਲਬਾਤ ਬਾਈਆਂ ਨਾਲ।
ਅੱਛਾ
ਠੀਕ ਹੈ।
ਇਹ ਹੈ ਚੌਦਾਂ ਇੱਕ ਸੌ ਅਠਾਈ ਜੀ ਬੀ।
ਵਧਾਈਆਂ ਬਈ, ਵਧਾਈਆਂ।
ਅੱਛਾ ਬਾਈ, ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਨਵਾਂ ਫੋਨ ਲਿਆ ਹੈ?
ਬਾਈ ਬਸ ਇੱਥੇ ਦੇਖ ਰਹੀ ਜੀ ਜਦੋਂ ਵੀਡੀਓ ਪਾਈ।
ਦੇਖ ਰਿਹਾ ਸੀ ਤੁਸੀਂ, ਫੋਨ ਲੈਣ ਆਏ ਸੀ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਜੀ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਲੱਗੇ ਹੀ ਫੇਰ ਸ਼ੁਰੂ ਕਰਨ, ਤੇ ਇਹ ਆਪਣੇ ਨਾਲ ਨੇ ਆਪਣੇ ਐਕਟਰ ਸਾਹਿਬ ਬਾੜ ਸਾਹਿਬ, ਤੇ ਇਹ ਆਏ ਨੇ ਅੱਜ ਤੇ ਆਪਣੇ ਕੋਲ। ਤੁਹਾਨੂੰ ਪਤਾ ਹੈ ਆਪਣਾ ਚੈਨਲ ਹੈ YouTube ਤੇ ਦੇਸੀ ਜੱਟ ਬੰਦੇ, ਤੇ ਉਹਦੇ ਤੇ ਅਦਾਕਾਰੀ ਕਰਦੇ ਨੇ ਆਪਣੇ ਨਾਲ, ਤੇ ਬਹੁਤ ਵਧੀਆ ਐਕਟਰ ਨੇ। ਤੁਸੀਂ ਇਹਨਾਂ ਦੀਆਂ ਫਿਲਮਾਂ ਵੇਖੀਆਂ ਹੋਣੀਆਂ ਨੇ। ਤੇ ਅੱਜ ਆਏ ਸਨ ਆਪਣੇ ਕੋਲ ਬਾੜ ਸਾਹਿਬ, ਤੇ ਇਹਨਾਂ ਨੂੰ ਲੈ ਕੇ ਦੇਣਾ ਹੈ ਆਪਾਂ ਆਈਫੋਨ। ਇਹਨਾਂ ਨੇ ਆਈਫੋਨ ਲੈਣਾ ਤੇ ਸ਼ਹਿਰ ਪਾਤੜਾਂ ਦੇ ਵਿੱਚ ਵੇਖਦੇ ਆ ਵੀ ਬਾੜ ਸਾਹਿਬ ਨੂੰ ਕਿਹੜਾ ਆਉਂਦਾ ਆਈਫੋਨ ਪਸੰਦ, ਤੇ ਤੁਹਾਨੂੰ ਵੀ ਨਾਲ ਦਿਖਾਵਾਂਗੇ ਜੀ, ਤੇ ਬਣ ਕੇ ਰਿਹਾ ਜੇ ਸਾਡੇ ਨਾਲ।
ਹਾਂਜੀ, ਕਿਆ ਹਾਲ ਭਰਾ, ਠੀਕ ਹੋ?
ਠੀਕ ਠਾਕ, ਵਧੀਆ। ਹੋਰ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਨੱਬੇ ਚਾਰ ਸੌ ਸਤਾਰਾਂ।
ਉਹ ਸਲੇਟ ਮਾੜਾ ਮੋਟਾ ਆਈ ਜਾਂਦਾ ਨਾ ਡਾਊਨ।
ਹੂੰ, ਚੰਡੀਗੜ੍ਹ ਤੋਂ ਲੈ ਦੇ ਦੋ।
ਪੰਦਰਾਂ ਚੌਦਾਂ ਪੰਦਰਾਂ ਵੀ
ਪੰਦਰਾਂ ਪ੍ਰੋ ਵੀ ਪਏ ਹੋਣੇ।
ਪੰਦਰਾਂ ਪਿਆ ਕੱਲਾ ਪੰਦਰਾਂ।
ਕੱਲਾ ਪੰਦਰਾਂ ਤਾਂ ਫਿਰ ਨਵਾਂ ਹੀ ਮਿਲੂਗਾ।
ਨਾ, ਕੱਲਾ ਨਹੀਂ ਹੈਗਾ।
ਪੰਦਰਾਂ ਪ੍ਰੋ ਦਾ ਕੀ ਰੇਟ ਹੈ ਸੈਕਿੰਡ ਹੈਂਡ?
ਪੰਦਰਾਂ ਪ੍ਰੋ ਵੀਰੇ ਤੁਹਾਨੂੰ ਬਿਆਸੀ ਹਜ਼ਾਰ ਦਾ ਮਿਲੂਗਾ ਨਾ ਉਹ ਵੀਰੇ।
ਤੇ ਲਓ ਜੀ, ਇਹ ਹੈ ਚੌਦਾਂ ਪ੍ਰੋ, ਤੇ ਬਾੜ ਸਾਹਿਬ ਕਰੀ ਜਾਂਦੇ ਨੇ ਚੈੱਕ।
ਵੀਰੇ ਮੇਰੀ ਗੱਲ ਸੁਣੋ, ਇਹ ਤੇ ਨਹੀਂ ਚੱਕਰ 'ਚ ਪੈਣ ਦੀ ਲੋੜ, ਉਹ ਖਾਣ ਹੀ ਕਰਾਉਂਗੇ।
ਕਿਵੇਂ ਆ ਜੀ ਬਾੜ ਸਾਹਿਬ?
ਦੇਖ ਰਹੇ ਆ, ਕਰ ਰਹੇ ਆ ਜੀ ਗੱਲਬਾਤ ਬਾਈਆਂ ਨਾਲ।
ਅੱਛਾ,
ਕੀ ਕਹਿੰਦੇ ਆ।
ਹਾਂ ਵੀ ਉਹ ਜਦੋਂ ਮੈਂ ਕਰਾ ਲੈਣਾ, ਜਦੋਂ ਮਿਲਦਾ ਕਰਾ ਕੇ ਲੈ ਜਾਣਾ ਵੀਰੇ,
ਤੇ ਬਾੜ ਸਾਹਿਬ ਹਜੇ ਚੈੱਕ ਕਰੀ ਜਾਂਦਾ, ਦੇਖਦੇ ਆ ਹੁਣ ਕਿਹੜੇ ਤੇ ਬਣਦਾ ਮਨ, ਨਵੇਂ ਤੇ ਬਣਦਾ ਜਾਂ ਸੈਕਿੰਡ ਹੈਂਡ ਤੇ, ਤੇ ਮੌਕਾ ਹੀ ਦੱਸੂਗਾ।
ਕੋਈ ਚੱਕਰ ਨਹੀਂ। ਹਾਂਜੀ ਹਾਂਜੀ ਵੀਰੇ।
ਇਹ ਕਿਹੜਾ ਚੌਦਾਂ?
ਇਹ ਹੈ ਚੌਦਾਂ ਇੱਕ ਸੌ ਅਠਾਈ ਜੀ ਬੀ।
ਤੇ ਇਹ ਹੈ ਜੀ ਚੌਦਾਂ ਇੱਕ ਸੌ ਅਠਾਈ ਜੀ। ਬਾਈ ਜੀ ਕਿੰਨਾ ਚੱਲਿਆ?
ਗਰੰਟੀ ਆਊਟ ਹੈ ਜੀ।
ਆਊਟ ਹੈ। ਅੱਛਾ,
ਹੰਡਰਡ ਹੰਡਰਡ ਹੈ।
ਕਿੰਨਾ ਚੱਲਿਆ ਜੀ ਇਹ?
ਇੱਕ ਮਹੀਨਾ ਚੱਲਿਆ ਹੋਇਆ ਜੀ ਪ੍ਰੋਪਰ, ਗਿਆਰਾਂ ਮਹੀਨੇ ਦੀ ਵਾਰੰਟੀ ਪਈ ਹੈ ਜੀ।
ਬਾਰਾਂ ਪ੍ਰੋ।
ਬਾਰਾਂ ਪ੍ਰੋ ਦੋ ਛਪੰਜਾ ਜੀ ਬੀ।
ਠੀਕ ਹੈ, ਠੀਕ ਹੈ। ਤੇ ਇਹ ਹੈ ਜੀ ਦਿਖਾਇਆ ਬਾਰਾਂ ਪ੍ਰੋ, ਇੱਕ ਮਹੀਨਾ ਚੱਲਿਆ ਹੋਇਆ।
ਇਹਦੇ ਕੈਮਰੇ ਵੀ ਉਹਨਾਂ ਨਾਲ ਛੋਟੇ ਨਹੀਂ ਹੁੰਦੇ ਜਿਹੜੇ ਆਮ ਦੂਜਾ ਫੋਨ ਹੈ
ਆਉਂਦੇ ਨੇ ਥੋੜ੍ਹੇ ਜਿਹੇ, ਪਰ
ਤੇ
ਹੈਗਾ ਫਰਕ ਆ।
ਸਟੋਰੇਜ ਦੋ ਸੌ ਛਪੰਜਾ ਜੀ ਬੀ ਹੈ ਖੁੱਲ੍ਹਾ।
ਦੇਖਦੇ ਹਾਂ ਕਿਹੜਾ ਹੁੰਦਾ ਪਸੰਦ।
ਠੀਕ।
ਤੇ ਇਹ ਹੈ ਜੀ ਤੇਰਾਂ, ਤੇ ਇਹਦੀ ਚੌਥੇ ਮਹੀਨੇ ਤੱਕ ਦੋ ਹਜ਼ਾਰ ਪੱਚੀ ਤੱਕ ਹੈਗੀ ਆ ਇਹਦੀ ਗਾਰੰਟੀ। ਤੇ ਬਾਕੀ ਬੈਕ ਤੋਂ ਦਿਖਾਈ। ਤੇ ਇਹ ਹੈ ਜੀ ਬੈਕ ਤੋਂ, ਕੰਡੀਸ਼ਨ ਬਹੁਤ ਵਧੀਆ ਇਹਦੀ। ਤੇ ਕਿੰਨੇ ਮੰਗੇ ਇਹਦੇ?
ਇਹਦਾ ਕਿਹਾ ਇਹਨਾਂ ਨੇ ਤਰਤਾਲੀ ਹਜ਼ਾਰ।
ਤੇ ਇਹਦਾ ਤਰਤਾਲੀ ਹਜ਼ਾਰ ਰੁਪਈਆ ਮੰਗਿਆ ਜੀ। ਤੇ ਲਓ ਜੀ, ਬਾੜ ਸਾਹਿਬ ਨੂੰ ਆ ਗਿਆ ਤੇਰਾਂ ਪਸੰਦ, ਕਿਉਂਕਿ ਫੋਨ ਨਵਾਂ ਹੈ ਤੇ ਹਜੇ ਦੀ ਵਾਰੰਟੀ ਪਈ ਹੈ ਅੱਠ ਨੌ ਮਹੀਨੇ। ਤੇ ਇਧਰ ਸ਼ੰਕਰ ਨਾਲ ਹੋ ਰਹੀ ਹੈ ਸਾਡੀ ਡੀਲ।
ਹਾਂਜੀ ਹਾਂ, ਬਿਲਕੁਲ ਬਹੁਤ ਸੋਹਣਾ ਫੋਨ ਹੈ, ਸੌ ਕੰਡੀਸ਼ਨ ਹੈ, ਸੌ ਬੈਟਰੀ ਹੈ ਇਹਦੀ ਫੋਨ ਦੀ, ਅੱਠ ਮਹੀਨਿਆਂ ਦੇ ਅਰਾਊਂਡ ਵਾਰੰਟੀ ਪਈ ਹੈ ਇਹਦੀ। ਬਿਲਕੁਲ ਬ੍ਰੈਂਡ ਨਿਊ ਫੋਨ ਹੈ, ਅਨਯੂਜ਼ਡ ਫੋਨ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਦੋਸਤੋ, ਆਪਾਂ ਆ ਗਏ ਸੀ ਬਾਈ ਸ਼ੰਕਰ ਦੀ ਦੁਕਾਨ 'ਚ ਹਾਈਟੈਕ 'ਚ, ਤੇ ਫੋਨ ਆਪਾਂ ਨੂੰ ਆਇਆ ਪਸੰਦ, ਬਾਈ ਨੇ ਨੀਟੇ ਨੇ ਸਭ ਪਸੰਦ ਕਰਾਇਆ ਆਪਾਂ ਨੂੰ ਤੇਰਾਂ। ਤਾਂ ਫੋਨ ਬਹੁਤ ਵਧੀਆ ਸੀ, ਚੱਲਿਆ ਬਹੁਤ ਘੱਟ ਆ, ਗਾਰੰਟੀ ਦੇ ਵਿੱਚ ਮਿਲ ਗਿਆ। ਬਾਈ ਨੇ ਵੀ ਬਹੁਤ ਗਾਰੰਟੀ ਦਿੱਤੀ ਹੈ, ਕਹਿੰਦਾ ਬਾਈ ਮੇਰਾ ਵਿਸ਼ਵਾਸ ਤੇ ਲੈ ਜਾਓ।
ਬਹੁਤ ਵਧੀਆ ਫੋਨ ਹੈ ਇਹਦਾ, ਨਾਲ ਆਪਾਂ ਨੇ ਚਾਰਜਰ ਦਿੱਤਾ ਹੈਗਾ, ਨਾਲ ਗਿਫਟ ਦੇ ਵਿੱਚ, ਨਾਲ ਕੇਬਲ ਹੈਗੀ ਹੈ ਇਹਦੀ, ਕਵਰ ਗਾਰਡ ਲਗਾ ਕੇ ਦਿੱਤਾ। ਬਹੁਤ ਵਧੀਆ ਡੀਲ ਦਿੱਤੀ ਹੈ ਭਾਈਆਂ ਨੂੰ।
ਜੇ ਕਿਸੇ ਹੋਰ ਵੀ ਦੋਸਤਾਂ ਵੀਰਾਂ ਨੇ ਆਉਣਾ ਹੋਵੇ, ਬਾਈ ਦੀ ਦੁਕਾਨ ਆ ਪਟਿਆਲਾ ਰੋਡ ਤੇ ਨਿਆਲ ਕਾਲਜ ਦੇ ਬਿਲਕੁਲ ਸਾਹਮਣੇ ਹਾਈਟੈਕ ਦੇ। ਕਿਉਂਕਿ ਅੱਜ ਅਸੀਂ ਇਹੀ ਫੋਨ ਨਹੀਂ ਲਿਆ, ਘੱਟੋ ਘੱਟ ਅਸੀਂ ਚਾਰ ਪੰਜ ਫੋਨ ਪਹਿਲਾਂ ਹੀ ਬਾਈ ਕੋਲੋਂ ਲੈ ਚੁੱਕੇ ਹਾਂ। ਆਪਣਾ YouTube channel ਆ ਦੇਸੀ ਜੱਟ ਬੰਦੇ, ਉੱਤੇ ਫਿਲਮਾਂ ਬਣਾਉਂਦੇ ਆ, ਤੇ ਇਸ ਕਰਕੇ ਪਹਿਲਾਂ ਵੀ ਅੱਡ ਅੱਡ ਮਾਡਲ ਲਏ ਨੇ ਆਪਣੇ ਕੋਲ, ਪੰਦਰਾਂ ਵੀ ਆ, ਚੌਦਾਂ ਪ੍ਰੋ ਵੀ ਆ, ਤੇਰਾਂ ਵੀ ਆ, ਤੇ ਇੱਕ ਤੇਰਾਂ ਅੱਜ ਹੋਰ ਲਿਆ।
ਪੰਤਾਲੀ ਹਜ਼ਾਰ ਰੁਪਏ ਦੇ ਆਪਾਂ ਪੰਜ ਹਜ਼ਾਰ ਰੁਪਏ ਤੋਂ ਫੋਨ ਸਾਰੀ ਗਾਰੰਟੀ।
ਤੇ ਲਓ ਜੀ, ਫੋਨ ਆਪਾਂ ਲੈ ਲਿਆ ਤੇ ਇਧਰ ਬਾਈ ਲੱਗ ਗਿਆ ਗਾਰਡ ਲਾਣ, ਤੇ ਆਪਣੇ ਫੋਨ ਨੂੰ ਲੱਗ ਰਿਹਾ ਗਾਰਡ, ਤੇ ਫਿਰ ਪਵਾਉਂਦੇ ਆ ਜੀ ਇਹਨੂੰ ਵਧੀਆ ਜਿਹਾ ਕਵਰ, ਤੇ ਨਾਲੇ ਲੈਂਦੇ ਆ ਬਾੜ ਸਾਹਿਬ ਕੋ ਪਾਰਟੀ ਆਈਫੋਨ ਦੀ। ਕਿਵੇਂ ਬਾੜ ਸਾਹਿਬ, ਪਾਰਟੀ ਹੋ ਗਈ ਹੈ ਨਾ?
ਹਾਂ, ਪਾਰਟੀ ਪੱਕੀ ਜੀ।
ਕਿਵੇਂ, ਸੁੱਕੀ ਪਾਰਟੀ ਕਿ ਦੂਜੀ?
ਜਿਵੇਂ ਦੀ ਆਖੋਗੇ। ਬਾਰਿਸ਼ ਪੈ ਰਿਹਾ, ਨਵਾ ਦਿੰਨੇ, ਬਾਹਰ ਮੌਸਮ ਮੀਂਹ ਦਾ ਹੋਇਆ ਪਿਆ, ਗਿੱਲੀ ਕਰ ਦਿੰਨੇ ਬਾਹਰ।
ਤੇ ਲਓ ਬਾੜ ਸਾਹਿਬ ਤੇ ਲੱਗ ਗਿਆ ਟਾਲ ਮਟੋਲੇ ਕਰਨ, ਕਿਉਂਕਿ ਇਹ ਤਾਂ ਕਹਿ ਰਿਹਾ ਵੀ ਬਾਹਰ ਬੱਦਲਵਾਈ ਹੋਈ ਹੈ ਤੇ ਮੀਂਹ ਦੇ ਵਿੱਚ ਨਹਾ ਲੈਂਦੇ ਆ ਤੇ ਪਾਰਟੀ ਹੋ ਜੂਗੀ, ਪਰ ਇਸ ਪਾਰਟੀ ਨਾਲ ਨਹੀਂ ਸਰਨਾ। ਤੇ ਲਓ ਜੀ, ਚਾਰਜਰ ਚੁਰਜਰ ਦੇਦਾ ਬਾੜ ਸਾਹਿਬ ਨੂੰ ਨਵਾਂ, ਤੇ ਇਹ ਮਿਲਿਆ ਹੋਇਆ ਜੀ ਨਾਲ ਚਾਰਜਰ ਵੀਹ ਵਾਟ ਦਾ, ਤੇ ਨਵੀਂ ਡਾਟਾ ਕੇਬਲ।
ਹਿਸਾਬ ਹੋਊਗਾ। ਮਹੀਨਾ ਹੋ ਗਿਆ, ਚਾਰ ਤਰੀਕ ਨੂੰ ਭਰਨਾ। ਕਿੰਨੇ ਦਿਨ ਹੋ ਗਏ?
ਇਹ ਆ ਜੀ ਨਵੀਂ ਡਾਟਾ ਕੇਬਲ, ਤੇ ਬਾਕੀ ਇਹ ਹੈ ਫੋਨ ਦਾ ਬਾਕਸ,
ਅਠਾਈ ਤੋਂ ਵੱਧ ਹੋ ਗਈ।
ਤੇ ਇਹ ਵੀ ਮਿਲ ਗਿਆ ਜੀ ਬਾੜ ਸਾਹਿਬ ਨੂੰ। ਲਓ ਜੀ, ਹੁਣ ਬਾੜ ਸਾਹਿਬ ਕਰਨ ਲੱਗੇ ਨੇ ਪੇਮੈਂਟ, ਤੇ ਬਹੁਤ ਵਧੀਆ ਡੀਲ ਹੋ ਗਈ ਬਾਈ ਨਾਲ। ਤੇ ਹੁਣ ਪੇਮੈਂਟ ਕਰਾਂਗੇ ਜੀ, ਤੇ ਬਾੜ ਸਾਹਿਬ ਗਿਣ ਰਹੇ ਨੇ ਪੇਮੈਂਟ। ਤੇ ਇਹ ਨੇ ਬਾਈਆਂ ਕੋਲ ਕਵਰ, ਤੇ ਕਵਰ ਵੀ ਮਿਲ ਜਾਂਦੇ ਨੇ। ਤੇ ਮੈਂ ਵੀ ਸੋਚਿਆ ਵੀ ਮੇਰੇ ਫੋਨ ਲਈ ਵੀ ਲੈਂਦੇ ਆ ਕਵਰ, ਕਿਉਂਕਿ ਜਿਹੜਾ ਮੇਰਾ ਕਵਰ ਪਾਇਆ ਹੋਇਆ ਕਾਫੀ ਪੁਰਾਣਾ ਹੋ ਗਿਆ, ਤੇ ਇਸ ਕਰਕੇ ਬਾਈ ਕੋਲ ਲੈਂਦੇ ਆ ਕਵਰ। ਤੇ ਲਓ ਬਾਈ ਜੀ, ਫੋਨ ਫਾਨ ਆਪਾਂ ਲੈ ਲਿਆ ਤੇ ਹੁਣ ਚੱਲੇ ਆ, ਤੇ ਧੰਨਵਾਦ ਕਰਦੇ ਆ ਸ਼ੰਕਰ ਬਾਈ ਦਾ, ਤੇ ਬਹੁਤ ਵਧੀਆ ਡੀਲ ਹੋ ਗਈ ਸ਼ੰਕਰ ਬਾਈ ਨਾਲ।
ਹਾਂਜੀ ਹਾਂਜੀ, ਮੁਬਾਰਕਾਂ ਜੀ ਤੁਹਾਨੂੰ।
ਜੇਕਰ ਤੁਸੀਂ ਵੀ ਆਈਫੋਨ ਲੈਣਾ ਹੁੰਦਾ ਤਾਂ ਅਸੀਂ ਤਾਂ ਇਹੀ ਸੁਝਾਅ ਦਿਆਂਗੇ ਵੀ ਬਾਈ ਸ਼ੰਕਰ ਕੋਲ ਆਇਆ ਕਰੋ, ਕਿਉਂਕਿ ਬਾਈ ਜੀ ਹੋਰੀ ਜਿਹੜੀ ਗੱਲ ਕਰਦੇ ਨੇ ਉਹ ਗੱਲ ਤੇ ਖਰੇ ਉਤਰਦੇ ਨੇ, ਤੇ ਇਸ ਕਰਕੇ ਸਾਨੂੰ ਤਾਂ ਵਿਸ਼ਵਾਸ ਹੈ, ਅਸੀਂ ਤਾਂ ਇੱਥੋਂ ਲਿਆ ਜੀ ਆਈਫੋਨ। ਤੇ ਹੁਣ ਚੱਲਦੇ ਹਾਂ ਤੇ ਨਵਾਂ ਵਲੌਗ ਲੈ ਕੇ ਛੇਤੀ ਹਾਜ਼ਰ ਦਿਆਂ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ। ਤੇ ਲਓ ਬਾਈ ਹੋਰੀ ਵੀ ਇੱਧਰ ਫੋਨ ਦੀਆਂ ਵਧਾਈਆਂ ਦੇਈ ਜਾਂਦੇ ਨੇ।
ਵਧਾਈਆਂ ਬਈ, ਵਧਾਈਆਂ।
ਅੱਛਾ ਬਾਈ, ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਨਵਾਂ ਫੋਨ ਲਿਆ ਹੈ?
ਬਾਈ ਬਸ ਇੱਥੇ ਦੇਖ ਰਹੀ ਜਦੋਂ ਵੀਡੀਓ ਹਾਂ ਹਾਂ
ਦੇਖ ਲਿਆ ਸੀ ਤੁਸੀਂ ਫੋਨ ਲੈਣ ਆਏ ਸੀ?
ਇਹਨੂੰ ਦਬਾਉਣ ਆਈ ਸੀ।
ਅੱਛਾ ਅੱਛਾ ਅੱਛਾ।
ਫੋਨ ਕੀਪੈਡ।